ਵੇਖੋ ਜੀ, ਜੋ ਵੀ ਹਰਿਆਣੇ ਦੇ ਵਿੱਚ ਵਾਪਰਿਆ ਸਾਡੇ ਕਿਸਾਨਾਂ ਦੇ ਨਾਲ ਸ਼ੰਭੂ ਬਾਰਡਰ ਦੇ ਉੱਤੇ, ਬਹੁਤ ਮੰਗ ਮੰਦਭਾਗਾ ਜਿਹੜਾ ਵਾਪਰਿਆ ਵਾ। ਵੇਖੋ, ਕਿਸਾਨ ਜਿਹੜੇ ਆਪਣਾ ਪੀਸਫੁਲ ਜਿਹੜਾ ਪ੍ਰੋਟੈਸਟ ਕਰ ਰਹੇ ਸੀ, ਜੋ ਕਿ ਸਾਡਾ ਇੱਕ ਕਾਨੂੰਨੀ ਅਧਿਕਾਰ ਵੀ ਆ ਕਿ ਅਸੀਂ ਆਪਣੀ ਗੱਲ ਜਿਹੜੀ ਆ ਪੀਸਫੁਲ ਰਹਿ ਕੇ ਕਰ ਸਕਦੇ ਆ। ਸਾਡੀਆਂ ਕੁਝ ਮੰਗਾਂ ਸੀ, ਜਿਸ ਤਰ੍ਹਾਂ ਐਮਐਸਪੀ ਦੀ ਮੰਗ ਸੀ, ਕਿਸਾਨੀ ਕਰਜ਼ੇ ਸੀ, ਲਖੀਮਪੁਰ ਦੀ ਘਟਨਾ ਸੀ, ਉਹਦੇ ਇਨਸਾਫ ਵਾਸਤੇ ਸਾਡੇ ਕਿਸਾਨ ਵੀਰ ਜਿਹੜੇ ਆ ਉੱਥੇ ਗਏ ਨੇ। ਉਹਨਾਂ ਦੇ ਉੱਤੇ ਹਰਿਆਣਾ ਦੀ ਖੱਟਰ ਸਰਕਾਰ ਦੇ ਵੱਲੋਂ ਜਿਹੜਾ ਵਾ ਅਣਮਨੁੱਖੀ ਤਸ਼ੱਦਦ ਜਿਹੜਾ ਵਾ ਢਾਇਆ ਗਿਆ ਵਾ, ਜਿਹੜਾ ਬਿਲਕੁਲ ਇੱਕ ਨਿੰਦਣਯੋਗ ਜਿਹੜਾ ਵਾ ਇਹ ਉਹਨਾਂ ਨੇ ਕਾਰਵਾਈ ਕੀਤੀ। ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਨਿਖੇਧੀ ਕਰਦੇ ਹਾਂ ਕਿ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਹੁਣ ਜੋ ਵੀ ਉਹਨਾਂ ਨੇ ਕਾਰਵਾਈ ਕੀਤੀ ਆ, ਅਸੀਂ ਇਹ ਮੰਗ ਕਰਦੇ ਹਾਂ ਕਿ ਜਿਨ੍ਹਾਂ ਵੀ ਲੋਕਾਂ ਨੇ ਇਹ ਕਾਰਵਾਈ ਕੀਤੀ ਆ, ਉਹਨਾਂ ਦੇ ਉੱਤੇ ਜਿਹੜਾ ਵਾ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਜਾਵੇ ਤੇ ਸਾਡੇ ਕਿਸਾਨਾਂ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰਜੀਤ ਸਿੰਘ, ਬਲਾਕ ਪ੍ਰਧਾਨ ਗੁਰਦਾਸਪੁਰ। ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਸਾਡੇ ਕਿਸਾਨਾਂ ਦੇ ਉੱਤੇ ਤੇ ਬਹੁਤ ਜ਼ਿਆਦਾ ਤਸ਼ੱਦਦ ਹੋਇਆ, ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅਸੀਂ ਪੀਸਫੁਲ ਸਾਡੇ ਕਿਸਾਨ ਜਿਹੜੇ ਨੇ ਉਹ ਪ੍ਰੋਟੈਸਟ ਕਰ ਰਹੇ ਸੀ, ਜਿਨ੍ਹਾਂ ਉੱਤੇ ਸਾਡੇ ਆਪਣੇ ਪੰਜਾਬ ਦੇ ਵਿੱਚ ਆਣ ਕੇ ਉਹਨਾਂ ਨੇ ਆਪਣੇ ਡਰੋਨ ਦੇ ਰਾਹੀਂ ਜੋ ਗੋਲੇ ਸੁੱਟੇ ਨੇ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਨੇ, ਸਾਡੇ ਬੱਚੇ ਸ਼ਹੀਦ ਹੋਏ ਨੇ। ਇੱਕੀ ਸਾਲ ਦਾ ਸਾਡਾ ਬੱਚਾ ਜੋ ਬੱਲੋ ਪਿੰਡ ਦਾ, ਬਠਿੰਡੇ ਜ਼ਿਲ੍ਹੇ ਦਾ ਸ਼ਹੀਦ ਹੋਇਆ। ਅਸੀਂ ਉਹਨਾਂ ਦੇ ਕਰਕੇ ਅੱਜ ਐਸਕੇਐਮ ਨੇ ਕਾਲ ਦਿੱਤੀ ਸੀ। ਉਹ ਕਾਲ ਦੇ ਵਿੱਚ ਅੱਜ ਅਸੀਂ ਆਪਣੇ ਟਰੈਕਟਰ ਮਾਰਚ ਦਾ ਰੋਸ ਮਾਰਚ ਕੱਢ ਰਹੇ ਹਾਂ। ਸਾਰੇ ਭਾਰਤ ਵਿੱਚ ਅਸੀਂ ਇਹਦਾ ਇਹਦੀ ਨਿਖੇਧੀ ਕਰਦੇ ਹਾਂ ਸਖਤ ਸ਼ਬਦਾਂ ਵਿੱਚ। ਤੇ ਜੋ ਡਬਲਯੂ ਓ ਟੀ ਦਾ ਆਪਣੇ ਮੋਦੀ ਸਾਹਿਬ ਜਾ ਰਹੇ ਨੇ ਉਹਦੇ ਅਬੂ ਧਾਬੀ ਦੇ ਵਿੱਚ, ਉਹਦੇ ਵੀ ਅਸੀਂ ਸ਼ਬਦ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅਸੀਂ ਉਹਦਾ ਹਿੱਸਾ ਨਹੀਂ ਬਣਨਾ ਚਾਹੁੰਦੇ। ਅਗਲਾ ਕਦਮ ਸਾਡਾ ਜੋ ਐਸਕੇ ਐਸਕੇਐਮ ਵੱਲੋਂ, ਸੰਯੁਕਤ ਮੋਰਚੇ ਵੱਲੋਂ ਕਾਲ ਆਏਗੀ, ਅਸੀਂ ਸਭ ਤੋਂ ਸਾਰੇ ਕਿਸਾਨ ਇਕੱਠੇ ਹੋ ਕੇ ਅਸੀਂ ਸਭ ਤੋਂ ਵੱਡਾ ਆਪਣਾ ਉੱਥੇ ਇਕੱਠ ਕਰਕੇ ਉਹਨਾਂ ਨੂੰ ਦੱਸਾਂਗੇ ਵੀ ਸਾਡਾ ਸਾਰਾ ਇਕੱਠ ਹੈ। ਅਸੀਂ ਉਹਨਾਂ ਉੱਥੇ ਬਹੁਤ ਜ਼ਿਆਦਾ ਆਪਣੇ ਪ੍ਰੋਟੈਸਟ ਕਰਕੇ ਕਰਾਂਗੇ।
ਧੰਨਵਾਦ। ਹਾਂਜੀ ਭਾਈ, ਅੱਜ ਜੋ ਅੱਜ ਅੱਡਾ ਸੋਹਲ ਦੇ ਬੱਸ ਸਟੈਂਡ ਦੇ ਵਿੱਚ ਧਰਨਾ ਲਗਾਇਆ ਗਿਆ, ਉਸ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦਿਆਲ ਸਿੰਘ ਸੋਹਲ, ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ ਤੋਂ ਇਕਾਈ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਜੋ ਵੀਰ ਜੀ ਸਾਡਾ ਇਹ ਧਰਨਾ ਚੱਲ ਰਿਹਾ ਤੇ ਤੁਹਾਨੂੰ ਸਾਰੇ ਵੀਰਾਂ ਪੱਤਰਕਾਰਾਂ ਨੂੰ ਪਤਾ ਹੀ ਹੈ ਤੇ ਸਾਰੇ ਵਰਲਡ ਨੂੰ ਵੀ ਪਤਾ ਲੱਗ ਗਿਆ ਕਿ ਜਿਹੜਾ ਸ਼ੰਭੂ ਤੇ ਖਨੌਰੀ ਜੋ ਤਸ਼ੱਦਦ ਜਿਹੜਾ ਕਿਸਾਨਾਂ ਉੱਪਰ ਹੋਇਆ, ਉਹਦੇ ਸਬੰਧ ਵਿੱਚ ਜੋ ਸਾਡੇ ਕਿਸਾਨ ਸ਼ਹੀਦ ਕੀਤੇ ਗਏ ਹਨ, ਜਿਹੜੇ ਕਿ ਹੁਣ ਤੱਕ ਛੇ ਕਿਸਾਨ ਸ਼ਹੀਦ ਹੋ ਚੁੱਕੇ ਹਨ।
ਇੱਕ ਮੁੰਡਾ ਜਿਹੜਾ ਹੈ ਕੱਲ ਵੀ ਸ਼ਹੀਦ ਹੋਇਆ, ਜਿਹੜਾ ਟਰੈਕਟਰ ਦੇ ਉੱਪਰ ਜਿਹੜਾ ਜਾ ਰਿਹਾ ਸੀ ਧਰਨੇ ਵਿੱਚ ਤੇ ਪਿੱਛੋਂ ਟਰੱਕ ਵੱਜਾ ਉਹਦੇ ਵਿੱਚ, ਉਹਦੀ ਵੀ ਮੌਤ ਹੋਈ ਆ। ਤੇ ਜਿਹੜਾ ਇੱਕ ਹਰਿਆਣਾ ਸਰਕਾਰ ਨੇ ਤਸ਼ੱਦਦ ਦੇ ਨਾਲ ਨਾਲ ਜਿਹੜਾ ਸਾਡਾ ਸ਼ੁਭਕਰਨ ਸਿੰਘ ਇੱਕੀ ਸਾਲ ਦਾ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਦਾ ਜਿਹੜਾ ਨੌਜਵਾਨ ਕਿਸਾਨ ਆ, ਉਹਦਾ ਕਤਲ ਕੀਤਾ ਵਾ। ਤੇ ਇੱਕ ਜਿਹੜਾ ਸਾਡਾ ਜਿਹੜਾ ਵੀਰ ਛੋਟਾ ਵਾ ਪ੍ਰੀਤਪਾਲ ਸਿੰਘ, ਜ- ਪਿੰਡ ਨਵਾਂ ਗਾਉਂ, ਜ਼ਿਲ੍ਹਾ ਸੰਗਰੂਰ ਦਾ, ਜੋ ਕਿ ਪੁਲਿਸ ਨੇ ਕੁੱਟ-ਕੁੱਟ ਕੇ ਉਹਦੀਆਂ ਲੱਤਾਂ ਤੋੜੀਆਂ, ਉਹਦੇ ਹੱਡ ਪੈਰ ਤੋੜੇ, ਜਾਣੀ ਕਿ ਸਾਰੀ ਜ਼ਿੰਦਗੀ ਵਾਸਤੇ ਉਹਨੂੰ ਨਿਕੰਮਾ ਕਰ ਦਿੱਤਾ ਹੋਇਆ, ਜੋ ਕਿ ਹੋ ਸਕਦਾ ਜੇ ਪ੍ਰਮਾਤਮਾ ਮਿਹਰ ਕਰੇ ਤੇ ਠੀਕ ਹੋ ਜਾਵੇ, ਨਹੀਂ ਤੇ ਉਸ ਵੀਰ ਨੂੰ ਸਾਰੀ ਉਮਰ ਜਿਹੜੀ ਆ ਉਹ ਬਿਸਤਰ ਉੱਪਰ ਹੀ ਕੱਟਣੀ ਪਵੇਗੀ, ਜਿਨ੍ਹਾਂ ਨੂੰ ਹੁਣ ਪੀਜੀਆਈ ਵਿੱਚ ਇਲਾਜ ਕਰਾ ਰਹੇ ਆ। ਤੇ ਅਸੀਂ ਆਪਣੇ ਜਿਹੜੇ ਕਿਸਾਨ ਯੂਨੀਅਨ ਜਿਹੜਾ ਸ- ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਗੱਲ ਦਾ ਜਿਹੜਾ ਹੈ ਸਾਰਾ ਰੋਸ ਪ੍ਰਗਟ ਕਰਦੇ ਆ ਕਿ ਜਿਹੜਾ ਕਿਸਾਨਾਂ ਉੱਤੇ ਤਸ਼ੱਦਦ ਹੋਇਆ ਬਿਲਕੁਲ ਗਲਤ ਹੋਇਆ। ਤੇ ਅਸੀਂ ਇਹ ਮੰਗ ਕਰਦੇ ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਉੱਥੋਂ ਦੇ ਹਰਿਆਣਾ ਦੇ ਗ੍ਰਹਿ ਮੰਤਰੀ, ਡੀਜੀਪੀ ਤੇ ਅੰਬਾਲੇ ਦਾ ਜੋ ਐਸਐਸਪੀ ਹੈ ਤੇ ਸਿਰਸੇ ਦਾ ਜਿਹੜਾ ਐਸਐਸਪੀ ਹੈ, ਜਿਹੜਾ ਕਿ ਖਨੌਰੀ ਦੇ ਉੱਤੇ ਬ- ਸ਼ੰਭੂ ਬਾਰਡਰ ਤੇ ਪੈਂਦੇ ਆ।